ਅ, ਸਭ ਤੋਂ ਪਹਿਲਾਂ ਤੇ ਮੈਂ ਥੋੜਾ ਜਿਹਾ ਸ਼ਹਿਰ ਵਾਸੀਆਂ ਤੋਂ ਇਸ ਚੀਜ਼ ਦੀ ਮਾਫੀ ਮੰਗਣਾ ਚਾਹਾਂਗਾ, ਕਿਉਂਕਿ ਪਿਛਲੇ ਜਿਹੜੀ ਨੌਂ ਸਾਲ ਤੋਂ ਅਵਰਦਾ ਕੰਪਨੀ ਸੀਗੀ, ਦੋ ਹਜ਼ਾਰ ਸੋਲਾਂ ਤੋਂ ਜਿਹੜੇ ਟੈ ਇਹਨਾਂ ਨਾਲ ਐਗਰੀਮੈਂਟ ਕੀਤੇ ਸੀਗੇ ਕੂੜੇ ਦੀ ਲਿਫਟਿੰਗ ਦੇ, ਉਹ ਕੂੜੇ ਦੀ ਲਿਫਟਿੰਗ ਜਿਹੜੀ ਹੈ ਨੌਂ ਸਾਲ ਤੋਂ ਹੀ ਪ੍ਰਭਾਵਿਤ ਹੁੰਦੀ ਰਹੀ ਹੈ। ਤੁਸੀਂ ਪਿਛਲਾ ਜਿਹੜਾ ਰਿਕਾਰਡ ਕਰਕੇ ਵੇਖੋ ਕਿ ਅਵਰਦਾ ਕੰਪਨੀ ਜਦੋਂ ਦੀ ਆਈ ਹੈ, ਸ਼ਹਿਰ ਦੇ ਵਿੱਚ ਕੂੜੇ ਦਾ ਜਿਹੜਾ ਸਿਸਟਮ ਹੈ ਬਹੁਤ ਬੁਰੇ ਹਾਲ ਰਹੇ ਨੇ। ਔਰ ਜਦੋਂ ਦੀ ਸਾਡੀ ਆਮ ਆਦਮੀ ਪਾਰਟੀ, ਮੈਂ ਟੈਨਿਓਰ ਲਈ ਹੈ ਮੇਅਰ, ਐਜ਼ ਏ ਮੇਅਰ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਔਰ ਕੂੜੇ ਦਾ ਪ੍ਰਬੰਧ ਵੀ ਕੀਤਾ। ਔਰ ਕਿਉਂਕਿ ਇਹ ਵਰਦਾ ਕੰਪਨੀ ਨੂੰ ਬਹੁਤ ਸਾਰੇ ਅਸੀਂ ਨੋਟਿਸ ਵੀ ਦੇ ਚੁੱਕੇ ਸੀ, ਬਹੁਤ ਵਾਰੀ ਇਹਨੂੰ ਕਹਿ ਵੀ ਚੁੱਕੇ ਸੀ ਕਿ ਤੁਸੀਂ ਆਪਣਾ ਸਿਸਟਮ, ਆਪਣਾ ਇਨਫਰਾਸਟ੍ਰਕਚਰ ਸਹੀ ਕਰੋ, ਪਰ ਸ਼ਹਿਰ ਦੇ ਵਿੱਚ ਜਿੰਨੀਆਂ ਗੱਡੀਆਂ ਇਹਨਾਂ ਨਾਲ ਅਸੀਂ ਐਗਰੀਮੈਂਟ 'ਚ ਕਹੀਆਂ ਸੀਗੀਆਂ, ਨਾ ਤਾਂ ਉਹ ਗੱਡੀਆਂ ਪ੍ਰੋਵਾਈਡ ਕਰ ਰਹੇ ਸੀ, ਈਵਨ ਜਿਹੜੀਆਂ ਗੱਡੀਆਂ ਇਹਨਾਂ ਦੀਆਂ ਖਰਾਬ ਹੋ ਰਹੀਆਂ ਸੀ, ਮੁਲਾਜ਼ਮਾਂ ਨੂੰ ਵੀ ਪੈਸੇ ਨਹੀਂ ਸੀ ਦੇ ਰਹੇ ਕੋਈ ਪ੍ਰੋਪਰ। ਜਿਹੜੇ ਨੇ ਸ਼ਹਿਰ ਦੇ ਵਿੱਚ ਦਿੱਕਤ ਆ ਰਹੀ ਸੀ, ਕੰਪਨੀ ਜਿਹੜੀ ਇਹ ਪਰੇਸ਼ਾਨ ਕਰ ਰਹੀ ਸੀ ਸਾਡੇ ਸ਼ਹਿਰ ਨੂੰ। ਸੋ ਉਹਦੇ ਉਹਨੂੰ ਬਦਲਣ ਕਰਕੇ, ਕੰਪਨੀ ਨਵੀਂ ਜਿਹੜੀ ਲਿਆਉਣ ਕਰਕੇ, ਜਿਹੜੇ ਟੈਂਡਰ ਸਾਡੇ ਹੋ ਚੁੱਕੇ ਨੇ, ਥ੍ਰੀ ਆਰ ਕੰਪਨੀ ਜਿਹੜੀ ਹੈ, ਉਹਦੇ ਵਿੱਚ ਅਸੀਂ ਇੱਕ ਸ਼ਹਿਰ ਨੂੰ, ਕਿਉਂਕਿ ਪਿਛਲੀਆਂ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ ਜਿਹੜੀਆਂ ਗਲਤੀਆਂ ਤੋਂ, ਸੋ ਅਸੀਂ ਸ਼ਹਿਰ ਲਈ ਇੱਕ ਅਸੀਂ ਗੋਲਡਨ ਗੇਟ ਤੋਂ ਲੈ ਕੇ ਇੰਡੀਆ ਗੇਟ ਤੱਕ ਜਿਹੜੀ ਰੋਡ ਹੈ, ਉਸ ਤੋਂ ਇੱਕ ਸਾਈਡ ਤੇ ਇਕਤਾਲੀ ਵਾਰਡਾਂ ਔਰ ਇੱਕ ਸਾਈਡ ਤੇ ਚੁਤਾਲੀ ਵਾਰਡਾਂ ਆਉਂਦੀਆਂ ਨੇ, ਟੋਟਲ ਪਚਾਸੀ ਵਾਰਡਾਂ ਸੀ। ਪਚਾਸੀ ਵਾਰਡਾਂ ਦੇ ਦੋ ਟੈਂਡਰ ਲਗਾਏ ਸੀ, ਜਿਹੜੇ ਸਾਡੇ ਜਿਹੜੇ ਨੇ ਉਹਦੇ 'ਚ ਬਿਡਸ ਜਿਹੜੀਆਂ ਕਾਮਯਾਬ ਹੋ ਚੁੱਕੀਆਂ ਨੇ, ਫਾਈਨੈਂਸ਼ੀਅਲ ਖੁੱਲ ਚੁੱਕੀ ਹੈ, ਬਸ ਕੰਪਨੀ ਨਾਲ ਸਾਡਾ ਐਗਰੀਮੈਂਟ ਹੋਣਾ ਹੈ। ਇਨ ਬਿਟਵੀਨ ਉਸ ਜਿਹੜੀ ਪਹਿਲੀ ਪੁਰਾਣੀ ਕੰਪਨੀ ਸੀ, ਉਹਦੇ ਨਾਲ ਸਾਡਾ ਐਗਰੀਮੈਂਟ ਸੀ ਅਕਤੂਬਰ ਤੱਕ ਉਹ ਜਿਹੜਾ ਕੰਮ ਕਰੇਗੀ, ਲੇਕਿਨ ਉਹਨੇ ਯਕਦਮ ਜਿਹੜਾ ਕੰਮ ਬੰਦ ਕਰ ਦਿੱਤਾ। ਪਰ ਸਾਨੂੰ ਕੋਈ ਗੱਲ ਨਹੀਂ, ਅਸੀਂ ਸ਼ਹਿਰ ਦੇ ਵਿੱਚ ਜਿਹੜੀਆਂ ਟਰਾਲੀਆਂ ਚੱਲ ਰਹੀਆਂ ਸਨ ਉਹਨੂੰ ਵੀ ਹੋਰ ਵਧਾਤਾ। ਛੋਟੀਆਂ ਗੱਡੀਆਂ ਵਾਲੇ ਜਿਹੜੇ ਮਿੰਨੀ ਟਿੱਪਰ ਸੀਗੇ, ਉਹਨਾਂ ਦੀ ਪ੍ਰੋਬਲਮ ਜਿਹੜੀ ਇੱਕ ਉਹਨਾਂ ਨੇ ਕੋਈ ਸਟ੍ਰਾਈਕ ਕੀਤੀ ਦੋ ਚਾਰ ਪੰਜ ਦਿਨ ਲਈ, ਜਿਹੜਾ ਪਿਛਲੇ ਦੋ ਚਾਰ ਪੰਜ ਦਿਨ 'ਚ ਦਿੱਕਤ ਆਈ। ਉਹਨਾਂ ਨੇ ਸਟ੍ਰਾਈਕ ਕਰਕੇ ਕਹਿ ਰਹੇ ਸੀ ਕਿ ਸਾਨੂੰ ਪੱਕਿਆਂ ਕੀਤਾ ਜਾਏ, ਕਿਉਂਕਿ ਸਾਡੇ ਉਹ ਮੁਲਾਜ਼ਮ ਨਹੀਂ ਹੈ, ਉਹ ਵਰਦਾ ਕੰਪਨੀ ਨੇ ਕੰਟਰੈਕਟ ਦੇ ਜਿਹੜੇ ਸੀਗੇ ਮੁਲਾਜ਼ਮ ਸੀ। ਸੋ ਉਹਨਾਂ ਨਾਲ ਵੀ ਸਾਡੀ ਕੱਲ ਗੁਫ਼ਤਗੂ ਕਾਫੀ ਹੋ ਚੁੱਕੀ ਹੈ, ਮੇਰਾ ਖਿਆਲ ਅੱਜ ਫਾਈਨਲ ਹੋ ਜਾਏਗਾ। ਉਹ ਵੀ ਛੋਟੀਆਂ ਗੱਡੀਆਂ ਵੀ ਅਸੀਂ ਜਿਹੜੀਆਂ ਨੇ ਪ੍ਰਾਈਵੇਟਲੀ ਚਲਵਾ ਦੇਵਾਂਗੇ, ਜਿਹੜੇ ਦਸ ਵੀਹ ਦਿਨ ਸਾਨੂੰ ਨਵੀਂ ਕੰਪਨੀ ਦਾ ਤਿੰਨ ਸੌ ਦੇ ਕਰੀਬ ਗੱਡੀ ਆਉਣੀ ਹੈ ਛੋਟੇ ਟਿੱਪਰ। ਸੋ ਕਿਉਂਕਿ ਇਹਨੂੰ ਸਦਾ ਲਈ ਜਿਹੜਾ ਸੋਲਵ ਕਰਨ ਲਈ ਸਾਨੂੰ ਜ਼ਰੂਰੀ ਸੀਗਾ ਕਿ ਕਿਸੇ ਨਵੀਂ ਕੰਪਨੀ ਨੂੰ ਲਿਆਉਣਾ ਜਿਹੜਾ ਪੂਰਾ ਇਨਫਰਾਸਟ੍ਰਕਚਰ ਮੁਹੱਈਆ ਕਰ ਸਕੇ। ਸੋ ਇਹ ਜਿਹੜੇ ਪੰਜ ਚਾਰ ਦਿਨਾਂ ਦੇ ਲਈ ਦਿੱਕਤ ਆਈ, ਉਹਦੇ 'ਚ ਇੱਕ ਤਾਂ ਕਾਰਨ ਇਹ ਸੀਗਾ, ਦੂਸਰਾ ਕਾਰਨ ਇਹ ਸੀਗਾ ਕਿ ਪਿੱਛੇ ਬਹੁਤ ਸਾਰੀਆਂ ਜਿਹੜੀਆਂ ਬਰਸਾਤ ਮੌਨਸੂਨ ਜਿਹੜੀ ਆਉਣ ਕਰਕੇ, ਬਾਰਿਸ਼ ਹੈਵੀ ਹੋਣ ਕਰਕੇ ਜਿਹੜੇ ਸਾਡੇ ਡੰਪ ਏਰੀਏ ਸਨ, ਉੱਥੇ ਕਾਫੀ ਚਿੱਕੜ ਵਗੈਰਾ ਹੋ ਗਿਆ ਸੀਗਾ ਔਰ ਗੱਡੀਆਂ ਜਿਹੜੀਆਂ ਜਾਣ 'ਚ ਦਿੱਕਤ ਆ ਰਹੀ ਸੀ, ਜਿਹੜੀਆਂ ਪਿਛਲੇ ਚਾਰ ਪੰਜ ਦਿਨ ਤੋਂ ਅਸੀਂ ਉੱਥੇ ਜਿਹੜੇ ਆਪਣਾ ਸਿਵਲ ਦੇ ਲਗਾ ਕੇ ਆਪਣਾ ਡਿਪਾਰਟਮੈਂਟ ਦੇ ਉੱਥੇ ਜਿਹੜੀ ਸੜਕ ਨੂੰ ਠੀਕ ਕਰਵਾ ਰਹੇ ਹਾਂ, ਜਿਹਦੀ ਲਿਫਟਿੰਗ ਦੀ ਪ੍ਰੋਬਲਮ ਆ ਰਹੀ ਸੀ। ਸੋ ਮੇਰਾ ਖਿਆਲ ਹੈ ਅੱਜ ਜਾਂ ਕੱਲ੍ਹ ਤੱਕ ਇਹ ਜਿਹੜੀ ਜਿਹੜੀ ਸਾਰੀ ਪ੍ਰੋਬਲਮ ਹੈ ਠੀਕ ਸੋਲਵ ਹੋ ਜਾਣੀ ਹੈ। ਸੋ ਇਸ ਨੂੰ ਪਰਮਾਨੈਂਟ ਹੱਲ ਕਰਨ ਦੀ ਖਾਤਰ ਜਿਹੜੀ ਹੈ ਦੋ ਚਾਰ ਪੰਜ ਦਿਨ ਦੀ ਦਿੱਕਤ ਜਿਹੜੀ ਹੈ ਜ਼ਰੂਰ ਆਉਂਦੀ ਹੁੰਦੀ ਹੈ ਜਦੋਂ ਵੀ ਕੰਪਨੀਆਂ ਚੇਂਜ ਹੁੰਦੀਆਂ ਨੇ। ਬਟ ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਇਹ ਜਿਹੜੀ ਟੈਂਪਰੇਰੀ ਜੀ ਦੋ ਚਾਰ ਪੰਜ ਦਿਨ ਦੀ ਜਿਹੜੀ ਦਿੱਕਤ ਆਈ ਹੈ, ਉਹਦੇ ਲਈ ਮਾਫੀ ਵੀ ਚਾਹੁੰਦੇ ਹਾਂ ਔਰ ਆਉਣ ਵਾਲੇ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਬਿਲਕੁਲ ਜਿਹੜੀ ਹੈ ਲਾਈਮਲਾਈਨ ਹੋ ਜਾਏਗਾ, ਕੂੜੇ ਦਾ ਜਿਹੜਾ ਸਾਰਾ ਪ੍ਰਬੰਧ ਹੈ ਬਿਲਕੁਲ ਵਧੀਆ ਹੈ ਹੋ ਜਾਏਗਾ। ਔਰ ਆਉਣ ਵਾਲੇ ਦੋ ਤੋਂ ਢਾਈ ਮਹੀਨੇ ਦੇ ਵਿੱਚ ਇੱਥੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਜਿਹੜੀ ਕਲੈਕਸ਼ਨ ਲਈ ਜਿਹੜੀਆਂ ਸਾਡੀਆਂ ਮਿੰਨੀ ਟਿੱਪਰ ਨੇ ਜਾਣਗੇ, ਜਿਹੜੇ ਤਕਰੀਬਨ ਤਿੰਨ ਸੌ ਦੇ ਕਰੀਬ ਉਹਨਾਂ ਦੀ ਗਿਣਤੀ ਹੋਏਗੀ ਔਰ ਉਹਨਾਂ ਦੇ ਵਿੱਚ ਜੀ ਪੀ ਐਸ ਸਿਸਟਮ ਜਿਹੜਾ ਹੈ ਅਨੇਬਲਡ ਹੋਏਗਾ ਔਰ ਕੈਮਰਾ ਲੱਗਾ ਹੋਏਗਾ। ਜੀ ਪੀ ਐਸ ਸਿਸਟਮ ਦੀ ਮੋਨੀਟਰਿੰਗ ਜਿਹੜੀ ਹੈ ਉਹ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਹੋਏਗੀ, ਤਾਂ ਕਿ ਕੋਈ ਵੀ ਇਹ ਗੱਲ ਨਾ ਕਹਿ ਸਕੇ ਕਿ ਮੇਰੀ ਗਲੀ ਜਾਂ ਮੇਰੀ ਡੋਰ ਤੱਕ ਜਿਹੜੀ ਹੈ ਕੋਈ ਗੱਡੀ ਨਹੀਂ ਆਈ, ਤਾਂ ਕਿ ਅਸੀਂ ਉਹ ਮੋਨੀਟਰਿੰਗ ਕਰਕੇ ਉਸੇ ਵੇਲੇ ਰਿਕਾਰਡ ਦਾ ਖੋਲ੍ਹ ਕੇ ਦੇਖ ਸਕੀਏ ਕਿ ਵੀ ਗੱਡੀ ਗਈ ਹੈ ਕਿ ਨਹੀਂ ਗਈ। ਕਿਉਂਕਿ ਪਿਛਲੀ ਵਰਦਾ ਕੰਪਨੀ ਨਾਲ ਜਿਹੜਾ ਸਾਡਾ ਐਗਰੀਮੈਂਟ ਦੋ ਹਜ਼ਾਰ ਸੋਲਾਂ 'ਚ ਉਸ ਟਾਈਮ ਦੀ ਗੌਰਮੈਂਟ ਦੇ ਟਾਈਮ ਹੋਇਆ ਸੀਗਾ, ਬਹੁਤ ਸਾਰੀਆਂ ਖਾਮੀਆਂ ਸਨ, ਉਹਦੇ 'ਚੋਂ ਸਾਨੂੰ ਅਸੀਂ ਬਹੁਤ ਸਬਕ ਸਿੱਖਿਆ ਔਰ ਆਉਣ ਵਾਲੇ ਮਹੀਨੇ ਦੋ ਤਿੰਨ ਮਹੀਨੇ ਦੇ ਵਿੱਚ ਸਾਡਾ ਸ਼ਹਿਰ ਜਿਹੜਾ ਬਿਲਕੁਲ ਸਾਫ਼ ਹੋ ਜਾਏਗਾ। ਜਿਹੜੀ ਦੂਸਰੀ ਗੱਲ ਸੀ, ਪਿਛਲੇ ਕਈ ਦਹਾਕਿਆਂ ਤੋਂ ਤੁਸੀਂ ਵੇਖਿਆ ਹੋਵੇਗਾ ਸ਼ਹਿਰ ਦੇ ਆਲੇ ਦੁਆਲੇ ਕੂੜੇ ਦੇ ਡੰਪ, ਜਿੱਥੇ ਸਭ ਤੋਂ ਵੱਡਾ ਸ਼ਹਿਰ ਦਾ ਡੰਪ ਭਗਤਾਂ ਵਾਲਾ ਡੰਪ, ਜਿਹਦੇ ਵਿੱਚ ਪੰਦਰਾਂ ਤੋਂ ਸੋਲਾਂ ਲੱਖ ਟਨ ਦੇ ਕਰੀਬ ਜੋ ਅਸੈਸਮੈਂਟ ਹੈ ਉਹਦੇ ਵਿੱਚ ਲੈਗੇਸੀ ਵੇਸਟ ਜਿਹੜਾ ਕੂੜਾ ਪਿਆ ਦਾ, ਜਿਹੜੇ ਬਹੁਤ ਸਾਰੇ ਉੱਚੇ ਉੱਚੇ ਪਹਾੜ ਬਣ ਗਏ। ਔਰ ਜਦੋਂ ਵੀ ਹੈ ਗਰਮੀ ਦਾ ਟਾਈਮ ਆਉਂਦਾ, ਉਹਦੇ ਵਿੱਚ ਮਿਥਾਈਲ ਗੈਸ ਨਿਕਲਣ ਕਰਕੇ ਜਿਹੜੀ ਹੈ ਹਮੇਸ਼ਾ ਅੱਗ ਲੱਗ ਜਾਂਦੀ ਹੈ ਔਰ ਉਹਦੇ ਕਰਕੇ ਜਿਹੜਾ ਬਹੁਤ ਸਾਰਾ ਪੋਲਿਊਸ਼ਨ ਹੋ ਜਾਂਦਾ ਹੈ। ਅੱਗੇ ਪਿੱਛੇ ਜਦੋਂ ਹਵਾ ਚੱਲਦੀ, ਜਿਹੜੀ ਸਾਈਡ ਤੇ ਹਵਾ ਚੱਲਦੀ ਏ, ਉਹ ਪਹਾੜ ਗੰਦ ਦੇ ਪਹਾੜ ਕਾਰਨ ਕੋ ਸਾਰਾ ਹੀ ਇਲਾਕਾ ਪੰਜ ਪੰਜ ਸੱਤ ਸੱਤ ਕਿਲੋਮੀਟਰ ਦਾ ਬਦਬੂ ਦੇ ਨਾਲ ਜਿਹੜਾ ਜਿਹੜਾ ਪੋਲਿਊਸ਼ਨ ਹੋ ਜਾਂਦਾ, ਪ੍ਰਦੂਸ਼ਿਤ ਹੋ ਜਾਂਦਾ। ਸੋ ਉਸ ਚੀਜ਼ ਨੂੰ ਵੀ ਖਤਮ ਕਰਨ ਲਈ ਸਾਡੀ ਆਮ ਆਦਮੀ ਪਾਰਟੀ ਦੀ ਗੌਰਮੈਂਟ ਨੇ ਔਰ ਸਾਡੀ ਕਾਰਪੋਰੇਸ਼ਨ ਨੇ ਪੰਤਾਲੀ ਕਰੋੜ ਦੇ ਟੈਂਡਰ ਦੇ ਨਾਲ ਜਿਹੜਾ ਹੈਗਾ ਉਹ ਡੰਪ ਨੂੰ ਇੱਕ ਸਾਲ ਦੇ ਵਿੱਚ ਵਿੱਚ, ਸਵਾ ਸਾਲ ਦੇ ਵਿੱਚ, ਪੰਦਰਾਂ ਮਹੀਨਿਆਂ ਦਾ ਟਾਈਮ ਹੈ, ਉਹਦੇ ਵਿੱਚ ਖਤਮ ਕਰਨ ਦਾ ਜਿਹੜਾ ਤਹੱਈਆ ਕੀਤਾ। ਉਹਦੀ ਮਸ਼ੀਨਰੀ ਵੀ ਆ ਚੁੱਕੀ, ਉਹ ਆਉਣ ਵਾਲੇ ਦੋ ਚਾਰ ਪੰਜ ਦਿਨ ਦੇ ਵਿੱਚ ਵਿੱਚ ਉਹ ਵੀ ਜਿਹੜਾ ਮਸ਼ੀਨਰੀ ਚਲਾ ਦਿੱਤੀ ਜਾਏਗੀ, ਕਿਉਂਕਿ ਉਹ ਮਸ਼ੀਨਰੀ ਦੇ ਵਿੱਚ ਬਰਸਾਤਾਂ ਕਾਫੀ ਹੋਣ ਕਰਕੇ ਕਾਫੀ ਵੱਡੀਆਂ ਮਸ਼ੀਨਾਂ ਹੁੰਦੀਆਂ ਨੇ, ਉਹ ਟਰਾਂਸਪੋਰਟੇਸ਼ਨ 'ਚ ਹੋਣ 'ਚ ਦਿੱਕਤ ਹੋ ਰਹੀ ਸੀ ਉਹਨਾਂ ਨੂੰ। ਸੋ ਉਸ ਜਿਹੜੇ ਸਾਡੇ ਵੈਂਡਰਸ ਨਾਲ ਵੀ ਗੱਲ ਹੋਈ ਹੈ, ਜਿਹੜੇ ਸਾਡੇ ਪਾਰਟ ਜਿਹਨੇ ਕੰਮ ਕਰਨਾ ਹੈ, ਉਹ ਵੀ ਦੋ ਚਾਰ ਪੰਜ ਦਿਨਾਂ ਸਾਡੀ ਮਸ਼ੀਨਰੀ ਕੰਪਲੀਟ ਹੋ ਜਾਏਗੀ, ਉਹਦਾ ਜਿਹੜਾ ਅਸੀਂ ਉਹ ਵੀ ਡੰਪ ਨੂੰ ਖਤਮ ਕਰਨ ਦਾ ਪ੍ਰਬੰਧ ਕਰ ਲਿਆ। ਔਰ ਇਸ ਤੋਂ ਵੱਡੀ ਜਿਹੜੀ ਸਾਡੇ ਸ਼ਹਿਰ ਦੀ ਚੁਣੌਤੀ ਸੀ, ਹਰ ਸਾਲ ਮੌਨਸੂਨ ਦੇ ਟਾਈਮ ਦੇ ਉੱਤੇ ਸਾਡੇ ਸ਼ਹਿਰ ਦੇ ਵਿੱਚ ਗੋਡੇ ਗੋਡੇ ਪਾਣੀ ਜਿਹੜਾ ਬਹੁਤ ਸਾਰੀਆਂ ਜਗ੍ਹਾ ਤੇ ਭਰਿਆ ਰਹਿੰਦਾ ਸੀ। ਤੁਸੀਂ ਖੁਦ ਬੈਠੇ ਹੋ, ਤੁਸੀਂ ਵੇਖਿਆ ਹੋਣਾ ਸ਼ਹਿਰ ਦੇ ਵਿੱਚ ਅਸੀਂ ਮਾਰਚ ਤੋਂ ਡੀਸਿਲਟਿੰਗ ਮੇਨ ਲਾਈਨਾਂ ਦੀ ਜਿਹੜੀ ਸ਼ੁਰੂ ਕਰ ਦਿੱਤੀ ਸੀ। ਐਤਕੀ ਇੰਨੀ ਹੈਵੀ ਬਰਸਾਤ ਦੇ ਬਾਵਜੂਦ ਵੀ ਤੁਸੀਂ ਵੇਖਿਆ ਹੋਵੇਗਾ ਕਿਤੇ ਵੀ ਦੋ ਚਾਰ ਪੰਜ ਘੰਟੇ ਤੋਂ ਬਾਅਦ ਪਾਣੀ ਸ਼ਹਿਰ ਦੇ ਵਿੱਚ ਕਿਤੇ ਖੜਾ ਨਹੀਂ ਹੋਇਆ। ਹਾਂ, ਇਹ ਜ਼ਰੂਰ ਹੈ ਕਿ ਅਸੀਂ ਸੜਕਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀਗੀ ਬਾ ਮੌਨਸੂਨ ਤੋਂ ਪਹਿਲਾਂ, ਲੇਕਿਨ ਬਹੁਤ ਸਾਰੀ ਭਾਰੀ ਬਰਸਾਤ ਹੋਣ ਕਰਕੇ ਕਾਫੀ ਸੜਕਾਂ ਦਾ ਜਿਹੜਾ ਨੁਕਸਾਨ ਹੋਇਆ। ਔਰ ਨੈਕਸਟ ਵੀਕ ਤੋਂ ਜਿਹੜੇ ਨੇ ਬਰਸਾਤਾਂ ਹੁਣ ਬੰਦ ਹੋ ਗਈਆਂ ਨੇ, ਨੈਕਸਟ ਵੀਕ ਤੋਂ ਅਸੀਂ ਜਿਹੜਾ ਪ੍ਰੀਮਿਕਸ ਦਾ ਪਲਾਂਟ ਜਿਹੜੇ ਚੱਲ ਪੈਣਗੇ ਔਰ ਬਹੁਤ ਵੱਡੀ ਤੇਜ਼ੀ ਦੇ ਨਾਲ ਜਿਹੜਾ ਅਸੀਂ ਸ਼ਹਿਰ ਦੇ ਵਿੱਚ ਨਵੀਆਂ ਜਿਹੜੀਆਂ ਸੜਕਾਂ ਬਣਾਉਣ ਜਾ ਰਹੇ ਹਾਂ।
ਮੇਅਰ ਸਾਹਿਬ, ਦੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਕੀ ਵਿਸ਼ੇਸ਼ ਤੁਹਾਡੇ?
ਜੀ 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 ਦੇਖੋ, ਸਭ ਤੋਂ ਜ਼ਿਆਦਾ ਜਿਹੜਾ